ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੁਣ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਵੀ ਕਿਹੜੀ ਵੈਰਾਈਟੀ ਕਿੰਨੇ ਦਿਨ ਲੈਂਦੀ ਹੈ ਤੇ ਕਿੰਨਾ ਕੁ ਝਾੜ ਦਿੰਦੀ ਹੈ। ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆਂਗੇ। ਮੇਲੇ ਵਾਲੀਆਂ ਵੀਡੀਓ ਤੁਹਾਡੇ ਅੱਗੇ ਆਉਂਦੀਆਂ ਰਹਿਣਗੀਆਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਆਪਣਾ ਹੌਸਲਾ ਅਫਜ਼ਾਈ ਰਹੇ। ਤੇ ਆਪਾਂ ਤੁਹਾਨੂੰ ਹੁਣ ਦਿਖਾਉਣੇ ਆ। ਲਓ ਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਚੰਗੇ ਪਾਣੀ ਤੇ ਖਾਰੇ ਪਾਣੀ ਵਾਲੀਆਂ ਫਸਲਾਂ, ਜਿਹੜੀਆਂ ਝੋਨੇ ਦੀ ਫਸਲ ਆ, ਵੀ ਇਹਦੇ ਵਿੱਚ ਕੀ ਕੀ ਅੰਤਰ ਹੈਗਾ। ਤੇ ਆਹ ਦੇਖੋ, ਜਿਹੜੀ ਆਹ ਤੁਸੀਂ ਸਾਹਮਣੇ ਦੇਖ ਰਹੇ ਹੋ ਤਾਂ ਲੱਗਿਆ ਹੋਇਆ ਚੰਗਾ ਪਾਣੀ। ਆ ਦੇਖੋ, ਐਨ ਪੂਰੀ ਵਧੀਆ ਖੜੀ ਆ, ਬੂਰ ਆਇਆ ਪਿਆ ਹੈਗਾ। ਆਹ ਦੇਖੋ ਜੀ, ਤੇ ਹੁਣ ਇਹਦੇ ਨਾਲ ਹੀ ਖੜੀ ਹੈ ਜਿਹੜੀ ਇਹ ਖੜੀ ਹੈ ਖਾਰੇ ਪਾਣੀ ਵਾਲੀ। ਆ ਦੇਖੋ, ਨਾ ਤਾਂ ਇਹਨੇ ਕੋਈ ਬੂਝਾ ਬਣਾਇਆ ਹੈਗਾ। ਦੇਖੋ ਵੀ ਕਿੰਨੀ ਸਿੱਧੀ ਖੜੀ ਹੈਗੀ, ਕੋਈ ਬੂਝਾ ਨਹੀਂ ਹੈਗਾ ਤੇ ਮੱਚੀ ਜੀ ਪਈ ਹੈਗੀ ਇਹ। ਤੇ ਤੁਸੀਂ ਆ ਦੇਖ ਸਕਦੇ ਹੋ। ਤੇ ਇਸ ਤੇ ਅੱਗੇ ਸੀਗਾ ਚੰਗਾ ਤੇ ਖਾਰਾ ਪਾਣੀ ਵਾਰੋ ਵਾਰੀ, ਵੀ ਇੱਕ ਵਾਰੀ ਇਹਨੂੰ ਚੰਗਾ ਲੱਗਿਆ, ਇੱਕ ਵਾਰੀ ਖਾਰਾ ਲੱਗਿਆ ਪਾਣੀ ਇਹਨੂੰ। ਇਹ ਦੇਖੋ ਵੀ ਇਹ ਵੀ ਠੀਕ ਖੜੀ ਆ ਵੀ ਕਿਉਂਕਿ ਉਹਨੂੰ ਚੰਗਾ ਵੀ ਲੱਗਦਾ, ਖਾਰਾ ਵੀ ਲੱਗਦਾ ਪਾਣੀ ਇਹਨੂੰ। ਤੇ ਆ ਖਾਰਾ ਪਾਣੀ ਤੇ ਜਿਪਸਮ ਲੱਗਿਆ ਹੋਇਆ ਇਹਨੂੰ, ਨਾਲੇ ਇਹਨੂੰ ਖਾਰਾ ਪਾਣੀ ਲੱਗਿਆ ਤੇ ਨਾਲ ਉਹਦੇ ਵਿੱਚ ਜਿਪਸਮ ਪਾਇਆ ਹੋਇਆ ਹੈਗਾ। ਤੇ ਇਹ ਵੀ ਵਧੀਆ ਖੜੀ ਹੈਗੀ। ਆ ਦੇਖ ਸਕਦੇ ਹੋ ਤੁਸੀਂ, ਯੂਨੀਵਰਸਿਟੀ ਦੇ ਵਿੱਚ ਇਹ ਹੈਗੀ ਆ। ਤੇ ਆ ਖਾਰਾ ਪਾਣੀ ਤੇ ਪਲੱਸ ਰੂੜੀ ਦੀ ਖਾਦ ਆ। ਇਹਦੀ ਗਰੋਥ ਥੋੜੀ ਜਿਹੀ ਘੱਟ ਆ ਗਈ, ਪਰ ਵਧੀਆ ਖੜੀ ਹੈਗੀ। ਤੁਸੀਂ ਆਹ ਦੇਖ ਸਕਦੇ ਹੋ, ਉਦੋਂ ਬਾਅਦ ਸਿਰਫ ਨਾਈਟ੍ਰੋਜਨ ਦਿੱਤੀ ਹੋਈ ਹੈਗੀ ਇਹਨੂੰ। ਆਹ ਦੇਖ ਸਕਦੇ ਹੋ ਤੁਸੀਂ, ਇਹ ਨਾਈਟ੍ਰੋਜਨ ਦੇ ਨਾਲ ਲੱਗੀ ਹੋਈ ਹੈਗੀ। ਇਹ ਹੈਗੀ ਵੈਰਾਈਟੀ ਸਾਰੀ PR 131 ਦੀ ਹੈ, ਨਾਈਟ੍ਰੋਜਨ ਪਲੱਸ ਫਾਸਫੋਰਸ ਦੀ ਹੈਗੀ ਇਹ। ਆਹ ਦੇਖ ਸਕਦੇ ਹੋ ਤੁਸੀਂ, ਅੱਗੇ ਨਾਈਟ੍ਰੋਜਨ ਪਲੱਸ ਜ਼ਿੰਕ ਆ ਗਿਆ। ਆਹ ਦੇਖ ਸਕਦੇ ਹੋ ਤੁਸੀਂ ਵੀ ਕਿੰਨਾ ਵੀ ਖਾਰੇ ਪਾਣੀ ਨਾਲ ਕੀ ਨੁਕਸਾਨ ਹੁੰਦਾ ਹੈਗਾ ਫਸਲ ਨੂੰ ਤੇ ਜ਼ਿੰਕ ਨਾਲ ਕੀ ਫਾਇਦਾ ਨਾਈਟ੍ਰੋਜਨ ਦਾ, ਫਾਸਫੋਰਸ ਦਾ। ਆਹ ਦੇਖ ਸਕਦੇ ਹੋ ਤੁਸੀਂ, ਰੂੜੀ ਖਾਦ ਦਾ ਕੀ ਫਾਇਦਾ ਹੈਗਾ, ਸਾਰੀਆਂ ਚੀਜ਼ਾਂ ਇੱਥੇ ਦਰਸਾਈਆਂ ਹੋਈਆਂ ਨੇ ਵੀ ਕੀ ਗੱਲਬਾਤ ਆ। ਦੇਖੋ ਕਿਵੇਂ ਸਾਰੇ ਲੋਕ ਦੇਖ ਰਹੇ ਨੇਗੇ ਵੀ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇਗੀਆਂ ਉਰੇ। PR 131 variety ਆ। ਆਹ ਦੇਖੋ, PAU ਪੱਤਾ ਰੰਗ, ਜਿਹੜਾ ਰੰਗ ਚਾਰਟ ਵਾਲਾ ਆਉਂਦਾ ਹੁੰਦਾ ਗਾ, ਉਹਦੀ ਆ ਇਹ। 27 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਉਹ ਹੋਈ ਹੋਈ ਹੈ ਇਹ। ਇਹ 1121 ਹੈਗੀ। ਆਮ ਸਿਫਾਰਸ਼ 37 ਕਿਲੋ ਦੀ ਯੂਰੀਏ ਦੀ ਆ, ਪਰ ਇਹਦੇ ਹਿਸਾਬ ਨਾਲ ਇਹ 27 ਕਿਲੋ ਯੂਰੀਆ ਲੱਗਿਆ ਹੋਇਆ ਹੈਗਾ ਇਹਦੇ ਵਿੱਚ। ਵੈਰਾਈਟੀ ਸੇਮ ਆ ਗਈ, ਬਸ ਯੂਰੀਏ ਦੀ ਮਾਤਰਾ ਦਾ ਫਰਕ ਹੈਗਾ। ਤੇ ਦੇਖ ਸਕਦੇ ਹੋ, ਇਹਦੇ ਵਿੱਚ 75 ਕਿਲੋ ਯੂਰੀਆ ਪਿਆ ਹੋਇਆ ਏਕੜ ਦੇ ਵਿੱਚ ਤੇ ਇਹਦੇ ਵਿੱਚ 90 ਕਿਲੋ ਯੂਰੀਆ ਪਿਆ ਹੋਇਆ ਹੈਗਾ। ਇਹ ਆਮ ਸਿਫਾਰਸ਼ ਆ ਗਈ ਤੇ PAU ਵੱਲੋਂ ਪੱਤਾ ਰੰਗ ਚਾਰਟ ਦੇ ਹਿਸਾਬ ਦੇ ਨਾਲ ਸਿਫਾਰਸ਼ ਆ ਗਈ। ਜਿਹੜਾ ਪੱਤਾ ਰੰਗ ਚਾਰਟ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਅੱਗੇ। ਉਹ ਬੋਰਡ ਲੱਗਿਆ ਹੋਇਆ ਹੈਗਾ, ਉਹ ਪੱਤੇ ਇੱਕ ਚਾਰਟ ਹੁੰਦਾ ਗਾ, ਉਹਦੇ ਵਿੱਚ ਹਲਕੇ ਹਲਕੇ ਕਲਰਾਂ ਦਾ ਫਰਕ ਹੁੰਦਾ ਗਾ ਤੇ ਉਹਦੇ ਹਿਸਾਬ ਨਾਲ ਆਪਾਂ ਨੇ ਯੂਰੀਆ ਪਾਉਣਾ ਹੁੰਦਾ ਆਪਣੀ ਫਸਲ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਸੀਗੇ ਉਹ ਪੱਤੇ। ਆਹ ਦੇਖੋ, ਪੱਤਾ ਰੰਗ ਚਾਰਟ ਦੀ ਸਫਲਤਾ ਦੇਖੋ ਜੀ, ਆਹ ਚਾਰਟ ਹੁੰਦਾ ਉਹ। ਆਹ ਦੇਖੋ, ਇਹ ਝੋਨੇ ਦਾ ਗਾ, ਆਹ ਮੱਕੀ ਦਾ ਨੀਚੇ, ਨਹੀਂ ਇਹ ਸੌਰੀ, ਇਹ ਕਣਕ ਦਾ ਗਿਆ, ਇਹ ਮੱਕੀ ਦਾ, ਇਹ ਝੋਨੇ ਦਾ ਗਿਆ ਨੀਚੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਬੋਰਡ ਹੈਗਾ। ਲਓ ਜੀ, ਆ ਦੇਖੋ ਜੀ, ਆਹ ਵੈਰਾਈਟੀਆਂ ਨੇ। ਅੱਗੇ ਉਹ ਵੀ ਨੇਗੇ, ਮਾੜੇ ਪਾਣੀ ਦੀ ਸੁਚੱਜੀ ਵਰਤੋਂ, ਉਹ ਪਿੱਛੇ ਅੱਗੇ ਹੋਰ ਪਿੱਛੇ ਹੋਰ ਟਰਾਇਲ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਆ ਨਰਮਾ ਆ ਗਿਆ, ਤੁਹਾਨੂੰ ਨਰਮੇ ਤੇ ਵੀ ਇੱਕ ਝਾਤ ਮਰਵਾ ਦਈਏ। ਜਿਹੜਾ ਆਹ ਪਹਿਲਾ ਹੈਗਾ, ਇਹ ਤਾਂ ਹੈਗਾ ਬਿਨਾਂ ਸਪਰੇਅ ਵਾਲਾ, ਇਹ 'ਤੇ ਕੋਈ ਸਪਰੇਅ ਨਹੀਂ ਹੋਈ ਹੈਗੀ, ਆਪਾਂ ਕਿ ਜਿਵੇਂ ਕਹਿ ਦਿੰਦੇ ਵੀ ਔਰਗੈਨਿਕ ਆ। ਇਹਦੇ ਹੈਗਾ ਜਿਹੜਾ ਇਹ ਪੋਟਾਸੀਅਮ ਨਾਈਟ੍ਰੋਜਨ ਦੀ ਸਪਰੇਅ ਹੋਈ ਹੋਈ ਹੈ ਤੇ ਇਹ ਵੈਰਾਈਟੀ ਹੈਗੀ ਆ RCH 773 PVG। ਇਹਦੇ ਵਿੱਚ potassium nitrogen plus magnesium sulphate spray ਹੋਈ ਹੋਈ ਹੈ ਇਹਦੇ ਵਿੱਚ। ਤੇ ਆ ਗਿਆ, ਇਹਦੇ ਵਿੱਚ ਪਈ ਹੋਈ ਆ ਮੁਰਗੀ ਖਾਦ, 2.5 ਟਨ ਏਕੜ ਝੋਨੇ ਨੂੰ। ਆ ਦੇਖੋ ਵੀ ਜਿਹੜਾ ਜਦੋਂ ਆਪਾਂ ਲਾਉਣੇ ਆ ਝੋਨੇ ਦੀ ਫਸਲ ਲਾਉਣੇ ਆਗੇ, ਤਾਂ ਉਹਦੇ ਵਾਸਤੇ 2.5 ਟਨ ਚੋਂ ਇੱਕ ਕਿੱਲੇ ਦੀ ਖਾਦ ਪੈਣੀ ਚਾਹੀਦੀ ਹੈ। ਤੇ ਆਹ ਹਰੀ ਖਾਦ ਪੈਂਦੀ ਹੈ, ਜਿਵੇਂ ਆਪਣਾ ਝੀਂਜਣ ਹੋ ਜਾਂਦੀ ਹੈਗੀ ਹਰ ਹਰ, ਤੇ ਜਾਂ ਫਿਰ ਆਪਾਂ ਜਿਵੇਂ ਕੋਈ ਵੀ ਆਪਾਂ ਫਸਲ ਕਹਿ ਸਕਦੇ ਆਂਗੇ ਵੀ ਇਹ ਹਰੀ ਖਾਦ ਆ ਗਈ। ਤੇ PR 131 variety ਆ, ਹਰੀ ਖਾਦ ਪਲੱਸ 1% ਲੋਹੇ ਦੀ ਸਪਰੇਅ। ਆ ਦੇਖੋ, 1% ਇਹਨੂੰ ਕੱਲੀ 1% ਲੋਹੇ ਦੀ ਸਪਰੇਅ ਹੋਈ ਹੋਈ ਹੈ ਤੇ ਇਹ ਅੰਤਰ ਨੇ ਇਹਦੇ ਵਿੱਚ। ਤੇ ਇਹ ਦੁਬਾਰੇ ਫੇਰ ਹਰਾ ਚਾਰਟ ਆ ਗਿਆ, ਝੋਨਾ, ਕਣਕ, ਨਰਮੇ ਦਾ ਆ ਗਿਆ, ਆਹ ਦੇਖ ਸਕਦੇ। ਲਓ ਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਝੋਨਾ ਜਿਹੜਾ ਖੇਤ ਨੂੰ ਸੁਕਾ ਸੁਕਾ ਕੇ ਪਾਣੀ ਲਗਾਓ। ਹੁਣ ਤੱਕ ਇਹਨੂੰ ਕੁੱਲ 10 ਪਾਣੀ ਲੱਗੇ ਨੇ। ਇਹਦੀ ਲਵਾਈ ਦੀ ਤਰੀਕ ਹੈਗੀ ਆ 29 ਜੂਨ 2024। ਕਿਸਮ ਇਹ PR 131 ਹੈਗੀ। ਇਹ ਦੇਖੋ, ਤੁਹਾਨੂੰ ਆਪਾਂ ਕਈ ਇਹੋ ਜਿਹੇ ਟਰਾਇਲ ਲੱਗੇ ਹੋਏ ਨੇ, ਆਪਾਂ ਉਹ ਤੁਹਾਨੂੰ ਸਾਰੇ ਦਿਖਾਉਣੇ ਆਗੇ ਉਰੇ। ਤੇ ਅੱਗੇ ਆ ਗਿਆ ਝੋਨਾ, ਇਹਨੂੰ ਲਗਾਤਾਰ ਖੇਤ ਵਿੱਚ ਹੁਣ ਤੱਕ ਪਾਣੀ ਖੜਾ ਰੱਖ ਕੇ ਹੁਣ ਤੱਕ ਇਹਨੂੰ 14 ਪਾਣੀ ਲੱਗੇ ਤੇ ਉਹਨੂੰ ਸੁਕਾ ਸੁਕਾ ਕੇ ਲੱਗੇ ਨੇ, ਉਹਨੂੰ 10 ਲੱਗੇ ਨੇ, ਇਹਨੂੰ 14 ਲੱਗੇ ਨੇ। ਤੁਸੀਂ ਦੇਖ ਸਕਦੇ ਹੋਗੇ ਇਹ ਚਾਰ ਪਾਣੀਆਂ ਦਾ ਫਰਕ ਪਿਆ ਹੈਗਾ ਤੇ ਉਹਦੀ ਹਾਈਟ ਘੱਟ ਹੈ ਤੇ ਇਹਦੀ ਹਾਈਟ ਵੱਧ ਆ ਗਈ ਤੇ ਇਹ ਵੀ ਉਸੇ ਸੇਮ ਤਰੀਕ ਨੂੰ ਲੱਗਿਆ ਹੋਇਆ ਹੈਗਾ। ਤੇ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆਗੇ ਹੁਣ। ਤੇ ਜਿਹੜਾ ਅੱਗੇ ਵਾਲਾ ਆ ਗਿਆ, ਇਹਨੂੰ ਖਾਦ ਦੀ ਸਿਫਾਰਸ਼ ਅਨੁਸਾਰ ਯੂਰੀਆ 90 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਨੂੰ ਪਿਆ ਹੋਇਆ ਹੈਗਾ। ਤਰੀਕ ਉਸੇ ਨੂੰ ਲੱਗਿਆ ਹੋਇਆ, ਵੈਰਾਈਟੀ 131 ਆ, ਸੇਮ ਉਹੀ ਵੈਰਾਈਟੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਵਾਲਾ ਝੋਨਾ ਆ ਗਿਆ, ਇਹ ਹਰੀ ਖਾਦ ਇਹਦੇ ਵਿੱਚ ਪਾਈ ਹੋਈ ਹੈ, ਯੂਰੀਆ 45 ਕਿਲੋ ਪ੍ਰਤੀ ਏਕੜ ਪਿਆ ਹੋਇਆ ਇਹਦੇ ਵਿੱਚ। ਲਵਾਈ ਦੀ ਤਰੀਕ ਇਹਨੂੰ ਸੇਮ ਆ, 29/6 ਨੂੰ ਹੀ ਇਹ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆ ਮਸ਼ੀਨ ਨਾਲ ਝੋਨੇ ਦੀ ਲਵਾਈ ਹੋਈ ਹੋਈ ਆ। ਇਹ ਕਿਸਮ ਆ PR 131 ਆ ਤੇ ਇਹ 29/6 ਇਹ ਵੀ ਉਸੇ ਤਰੀਕ ਨੂੰ ਲੱਗਿਆ ਹੋਇਆ ਹੈਗਾ। ਝੋਨੇ ਦੀ ਸਿੱਧੀ ਬਿਜਾਈ, ਇਹ ਸਿੱਧੀ ਬਿਜਾਈ ਨਾਲ ਹੋਇਆ ਹੋਇਆ ਝੋਨਾ ਤੇ ਦੇਖੋ ਨਿਸਰਿਆ ਹੋਇਆ ਹੈਗਾ, ਪਰ ਇਹ ਵੈਰਾਈਟੀ ਹੋਰ ਆ, ਇਹ 126 ਆ, ਪਹਿਲਾਂ 131 ਸੀ।
ਤੇ ਇਹਦਾ ਤਰ ਬਤਰ ਵਿਧੀ ਨਾਲ ਹੁਣ ਤੱਕ ਕੁੱਲ 9 ਪਾਣੀ ਲੱਗੇ ਨੇ ਇਹਨੂੰ ਹੁਣ ਤੱਕ। ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈਗਾ, ਨਸਾਰਾ ਇਹਦਾ ਹੋਇਆ ਹੋਇਆ ਹੈਗਾ। ਤੇ ਅੱਗੇ ਵੀ ਫੇਰ 126 ਲੱਗੀ ਹੋਈ ਹੈਗੀ, ਆਪਾਂ ਤੁਹਾਨੂੰ ਇਹ ਵੀ ਦਿਖਾਉਣੇ ਹੈਗੇ। ਇਹ ਬੈੱਡਾਂ ਉੱਪਰ ਝੋਨੇ ਦੀ ਸਿੱਧੀ ਬਿਜਾਈ ਹੋਈ ਹੋਈ ਹੈਗੀ। ਤਰ ਬਤਰ ਵਿਧੀ ਨਾਲ ਹੁਣ ਤੱਕ ਇਹਨੂੰ 9 ਪਾਣੀ ਇਹਨੂੰ ਲੱਗੇ ਨੇ, 9 ਪਿੱਛੇ ਵਾਲੀ ਨੂੰ ਲੱਗੇ ਸੀਗੇ। ਤੇ 14/6 ਨੂੰ ਬਿਜਾਈ ਹੋਈ ਹੋਈ, ਲਵਾਈ ਹੈ ਜਿਹੜੀ ਇਹਦੀ 14/6 ਨੂੰ ਹੋਈ ਹੋਈ ਹੈਗੀ। ਤੇ ਦੇਖ ਸਕਦੇ ਹੋ ਤੁਸੀਂ। ਤੇ ਆ ਬੈੱਡਾਂ ਉੱਪਰ ਝੋਨੇ ਦੀ ਲਵਾਈ, ਇਹ ਵੀ ਦੁਬਾਰੇ ਫੇਰ ਬੈੱਡਾਂ ਉੱਪਰ ਹੀ ਆ। ਹੁਣ ਤੱਕ ਇਹਨੂੰ 9 ਪਾਣੀ ਲੱਗੇ। ਕਿਸਮ 126 ਹੈ ਇਹ, PR 126, ਲਵਾਈ 29 ਤਰੀਕ ਹੈ ਇਹਦੀ। ਤੇ ਦੇਖ ਸਕਦੇ ਹੋ ਤੁਸੀਂ, ਅੱਗੇ ਆ ਗਿਆ ਇਹ ਝੋਨੇ ਵਿੱਚ ਨਦੀਨ ਪ੍ਰਬੰਧਨ, ਨਦੀਨ ਉੱਗਣ ਤੋਂ ਪਹਿਲਾਂ ਤੇ ਬਾਅਦ। ਆਹ ਦੇਖ ਸਕਦੇ ਹੋ ਤੁਸੀਂ, ਇਹ 29/6 ਦੀ ਇਹਦੀ ਬਿਜਾਈ ਲਵਾਈ ਹੋਈ ਹੋਈ ਹੈਗੀ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਇਹ ਚਾਰ ਪਾਣੀਆਂ ਦਾ ਫਰਕ ਪਿਆ ਹੈਗਾ ਤੇ ਉਹਦੀ ਹਾਈਟ ਘੱਟ ਹੈ ਤੇ ਇਹਦੀ ਹਾਈਟ ਵੱਧ ਆ ਗਈ। ਤੇ ਇਹ ਵੀ ਉਸੇ ਸੇਮ ਤਰੀਕ ਨੂੰ ਲੱਗਿਆ ਹੋਇਆ ਹੈਗਾ। ਤੇ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆਗੇ ਹੁਣ। ਤੇ ਜਿਹੜਾ ਅੱਗੇ ਵਾਲਾ ਹੈਗਾ, ਇਹਨੂੰ ਖਾਦ ਦੀ ਸਿਫਾਰਸ਼ ਅਨੁਸਾਰ ਯੂਰੀਆ 90 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਨੂੰ ਪਿਆ ਹੋਇਆ ਹੈਗਾ। ਤਰੀਕ ਉਸੇ ਨੂੰ ਲੱਗਿਆ ਹੋਇਆ, ਵੈਰਾਈਟੀ 131 ਆ, ਸੇਮ ਉਹੀ ਵੈਰਾਈਟੀ ਹੈਗੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਵਾਲਾ ਝੋਨਾ ਆ ਗਿਆ ਇਹ, ਹਰੀ ਖਾਦ ਇਹਦੇ ਵਿੱਚ ਪਾਈ ਹੋਈ ਹੈ, ਯੂਰੀਆ 45 ਕਿਲੋ ਪ੍ਰਤੀ ਏਕੜ ਪਿਆ ਹੋਇਆ ਇਹਦੇ ਵਿੱਚ। ਲਵਾਈ ਦੀ ਤਰੀਕ ਇਹਨੂੰ ਸੇਮ ਆ, 29/6 ਨੂੰ ਹੀ ਇਹ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਆ ਮਸ਼ੀਨ ਨਾਲ ਝੋਨੇ ਦੀ ਲਵਾਈ ਹੋਈ ਹੋਈ ਆ ਇਹ, ਕਿਸਮ ਆ PR 131 ਆ ਤੇ ਇਹ 29/6 ਇਹ ਵੀ ਉਸੇ ਤਰੀਕ ਨੂੰ ਲੱਗਿਆ ਹੋਇਆ ਹੈਗਾ। ਝੋਨੇ ਦੀ ਸਿੱਧੀ ਬਿਜਾਈ, ਇਹ ਸਿੱਧੀ ਬਿਜਾਈ ਨਾਲ ਹੋਇਆ ਹੋਇਆ ਝੋਨਾ ਤੇ ਦੇਖੋ ਨਿਸਰਿਆ ਹੋਇਆ ਹੈਗਾ, ਪਰ ਇਹ ਵੈਰਾਈਟੀ ਹੋਰ ਆ, ਇਹ 126 ਆ, ਪਹਿਲਾਂ 131 ਸੀ। ਤੇ ਇਹਦਾ ਤਰ ਬਤਰ ਵਿਧੀ ਨਾਲ ਹੁਣ ਤੱਕ ਕੁੱਲ 9 ਪਾਣੀ ਲੱਗੇ ਨੇ ਇਹਨੂੰ ਹੁਣ ਤੱਕ। ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈਗਾ, ਨਸਾਰਾ ਇਹਦਾ ਹੋਇਆ ਹੋਇਆ ਹੈਗਾ। ਤੇ ਅੱਗੇ ਵੀ ਫੇਰ 126 ਲੱਗੀ ਹੋਈ ਹੈਗੀ, ਆਪਾਂ ਤੁਹਾਨੂੰ ਇਹ ਵੀ ਦਿਖਾਉਣੇ ਹੈਗੇ। ਇਹ ਬੈੱਡਾਂ ਉੱਪਰ ਝੋਨੇ ਦੀ ਸਿੱਧੀ ਬਿਜਾਈ ਹੋਈ ਹੋਈ ਹੈਗੀ। ਤਰ ਬਤਰ ਵਿਧੀ ਨਾਲ ਹੁਣ ਤੱਕ ਇਹਨੂੰ 9 ਪਾਣੀ ਇਹਨੂੰ ਲੱਗੇ ਨੇ, 9 ਪਿੱਛੇ ਵਾਲੀ ਨੂੰ ਲੱਗੇ ਸੀਗੇ। ਤੇ 14/6 ਨੂੰ ਬਿਜਾਈ ਹੋਈ ਹੋਈ, ਲਵਾਈ ਹੈ ਜਿਹੜੀ ਇਹਦੀ 14/6 ਨੂੰ ਹੋਈ ਹੋਈ ਹੈਗੀ। ਤੇ ਦੇਖ ਸਕਦੇ ਹੋ ਤੁਸੀਂ। ਤੇ ਆ ਬੈੱਡਾਂ ਉੱਪਰ ਝੋਨੇ ਦੀ ਲਵਾਈ, ਇਹ ਵੀ ਦੁਬਾਰੇ ਫੇਰ ਬੈੱਡਾਂ ਉੱਪਰ ਹੀ ਆ। ਹੁਣ ਤੱਕ ਇਹਨੂੰ 9 ਪਾਣੀ ਲੱਗੇ। ਕਿਸਮ 126 ਹੈ ਇਹ, PR 126, ਲਵਾਈ 29 ਤਰੀਕ ਹੈ ਇਹਦੀ। ਤੇ ਦੇਖ ਸਕਦੇ ਹੋ ਤੁਸੀਂ, ਅੱਗੇ ਆ ਗਿਆ ਇਹ ਝੋਨੇ ਵਿੱਚ ਨਦੀਨ ਪ੍ਰਬੰਧਨ, ਨਦੀਨ ਉੱਗਣ ਤੋਂ ਪਹਿਲਾਂ ਤੇ ਬਾਅਦ। ਆਹ ਦੇਖ ਸਕਦੇ ਹੋ ਤੁਸੀਂ, ਇਹ 29/6 ਦੀ ਇਹਦੀ ਬਿਜਾਈ ਲਵਾਈ ਹੋਈ ਹੋਈ ਹੈਗੀ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ।